ਲੋਕਾਂ ਦੇ, ਗਰੀਬਾਂ ਦੇ ਘਰ ਢਾਹ ਕੇ ਤੁਸੀਂ ਇਹ ਸਾਬਤ ਨਾ ਕਰੋ। ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਭਗਵੰਤ ਮਾਨ ਨੇ ਖੁਦ ਕਿਹਾ ਸੀ ਕਿ ਸਾਡਾ ਲੀਡਰ ਹੋਵੇ, ਚਾਹੇ ਕੋਈ ਪੁਲਿਸ ਮਹਿਕਮਾ ਹੋਵੇ, ਚਾਹੇ ਕੋਈ ਹੋਰ ਹੋਵੇ, ਅਸੀਂ ਹਰ ਇੱਕ ਦੇ ਘਰ ਉੱਤੇ ਜਿਹੜਾ ਬੁਲਡੋਜ਼ਰ ਚਲਾਵਾਂਗੇ। ਘੱਟੋ ਘੱਟ 30-35% ਜਿਹੜੀਆਂ ਕਾਲੀਆਂ ਭੇਡਾਂ ਨੇ, ਉਹ ਪੁਲਿਸ ਦੇ ਵਿੱਚ ਚਿੱਟਾ ਕਰਦੀਆਂ ਨੇ, ਚਿੱਟਾ ਵੇਚਦੀਆਂ ਨੇ, ਹੋਰ ਗੋਲੀ ਗੱਟਾ ਖਾਂਦੀਆਂ ਨੇ ਤੇ ਵੇਚਦੀਆਂ ਨੇ। ਕਿਉਂਕਿ ਤੁਹਾਨੂੰ ਪਹਿਲਾਂ ਪਤਾ ਹੋਊਗਾ ਕਿ ਬਠਿੰਡੇ ASI ਆ ਜਿਹੜਾ ਚਿੱਟਾ ਲੈ ਕੇ ਜਿਹੜਾ ਜੇਲ੍ਹ ਦੇ ਵਿੱਚ ਜਾਂਦਾ ਸੀ। ਇਹਦੇ ਗੱਲਾਂ ਵਿੱਚ ਵੱਡੇ ਰਾਜ਼ ਨੇ। ਜਿਹੜਾ IPS ਅਧਿਕਾਰੀ ਕੌਣ ਨੇ, ਉਹ SHO ਕੌਣ ਆ ਜਿਹੜੇ ਫਾਜ਼ਿਲਕਾ ਤੋਂ ਡਿਊਟੀ ਕਰਦੇ ਹੋਏ ਜਿਹੜਾ ਕਿ ਬਠਿੰਡੇ ਤੋਂ ਫਾਜ਼ਿਲਕਾ ਜਾਂਦੇ ਹੁੰਦੇ ਸੀ, ਹਾਲੇ ਤੱਕ ਉਹਨਾਂ ਦਾ ਪਤਾ ਨਹੀਂ ਲੱਗਿਆ। ਨਲ ਕਲੀਅਰ ਕੱਟ ਹੋ ਗਿਆ ਕਿ ਇਹਨੇ ਕਿਹਾ ਕਿ ਮੈਂ ਅਫਸਰਾਂ ਨੂੰ ਫੋਨ ਕਰਾਉਣੀ ਆ। ਤਾਂ ਇਹਦੇ ਗੱਲਾਂ ਵਿੱਚ ਵੱਡੇ ਰਾਜ਼ ਨੇ। ਜਿਹੜਾ IPS ਅਧਿਕਾਰੀ ਕੌਣ ਨੇ, ਉਹ SHO ਕੌਣ ਆ ਜਿਹੜੇ ਫਾਜ਼ਿਲਕਾ ਤੋਂ ਡਿਊਟੀ ਕਰਦੇ ਹੋਏ ਜਿਹੜਾ ਕਿ ਬਠਿੰਡੇ ਤੋਂ ਫਾਜ਼ਿਲਕਾ ਜਾਂਦੇ ਹੁੰਦੇ ਸੀ, ਹਾਲੇ ਤੱਕ ਉਹਨਾਂ ਦਾ ਪਤਾ ਨਹੀਂ ਲੱਗਿਆ। ਨਲ ਕਲੀਅਰ ਕੱਟ ਹੋ ਗਿਆ ਕਿ ਇਹਨੇ ਕਿਹਾ ਕਿ ਮੈਂ ਅਫਸਰਾਂ ਨੂੰ ਫੋਨ ਕਰਾਉਣੀ ਆ, ਤੁਹਾਡੀਆਂ ਪੈਂਟਾਂ ਗਿੱਲੀਆਂ ਹੋ ਜਾਣਗੀਆਂ। ਤੇ ਅੱਜ ਮੁੱਕਰਦੀ ਆ, ਕਹਿੰਦੀ ਮੈਂ ਗੱਡੀ ਨੂੰ ਲੌਕ ਵੀ ਲਾ ਸਕਦੀ ਸੀ। ਪਰ ਜਦੋਂ ਬੰਦੇ ਦੀ ਮੱਤ ਮਾਰੀ ਜਾਵੇ, ਉਦੋਂ ਕੁਝ ਨਹੀਂ ਸੁੱਝਦਾ। ਕਈ ਵਾਰੀ ਬੰਦਾ ਆਪਣੇ ਪਾਪ, ਆਪਣੇ ਗੁਨਾਹ ਛੁਪਾਉਂਦਾ ਛੁਪਾਉਂਦਾ ਖੁਦ ਹੀ ਫਸ ਜਾਂਦਾ ਗਾ, ਕਿਉਂਕਿ ਹੰਕਾਰ ਨੂੰ ਹਮੇਸ਼ਾ ਮਾਰ ਪੈਂਦੀ ਆ। ਤੇ ਆਪਾਂ ਇਹ ਗੱਲਾਂ ਸਾਰੇ ਜਾਣਦੇ ਆ, ਪਰ ਕਈ ਵਾਰੀ ਲੋੜ ਤੋਂ ਜ਼ਿਆਦਾ ਸਿਆਣਾ ਬਣਨਾ, ਆਪਣੇ ਆਪ ਨੂੰ ਕਹਿਣਾ ਕਿ ਮੈਂ ਹੀ ਜਿਹੜਾ ਸਭ ਕੁਝ ਸਿਆਣਾ ਗਾ, ਮੈਂ ਹੀ ਚਤਰ ਚਲਾਕ ਆ ਤੇ ਮੈਥੋਂ ਬਿਨਾਂ ਹੋਰ ਕੋਈ ਅੱਗੇ ਹੈ ਨਹੀਂ। ਪਰ ਆਪਾਂ ਇੱਕ ਕਹਾਵਤ ਕਹਿੰਦੇ ਹੁੰਦੇ ਆ ਨਾ, ਕਈ ਵਾਰੀ ਸ਼ੇਰ ਨੂੰ ਵੀ ਸਵਾ ਸ਼ੇਰ ਟੱਕਰ ਜਾਂਦਾ ਗਾ। ਉਹੀ ਗੱਲ ਹੋਈ ਆ ਬਰਖਾਸਤ ਲੇਡੀ ਜਿਹੜੀ ਆ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ। ਉਹਨੇ ਇੱਕ ਮੀਡੀਆ ਉੱਪਰ ਬਹਿ ਕੇ ਜੋ ਕੁਝ ਉਹਨੇ ਆਪਣੇ ਹਿਸਾਬ ਦੇ ਨਾਲ ਚਤਰ ਚਲਾਕੀਆਂ ਜਿਹੜੀਆਂ ਖੇਡੀਆਂ ਕਿ ਸਾਨੂੰ ਪਾਕਿਸਤਾਨੀ ਸੂਟ ਆਉਂਦੇ ਆ ਤੇ ਸਾਨੂੰ ਰੋਲੈਕਸ ਦੀਆਂ ਘੜੀਆਂ ਆਉਂਦੀਆਂ ਤੇ ਸਾਨੂੰ ਜਿਹੜੀਆਂ ਗੁੱਚੀ ਦੀਆਂ ਐਨਕਾਂ ਆਉਂਦੀਆਂ, ਜਾਣੀ ਕਿ ਸਾਰਾ ਕੁਝ ਫ੍ਰੀ ਆਉਂਦਾ ਗਾ, ਜਾਣੀ ਕਿ ਲੋਕ ਭੇਜਦੇ ਆ ਉਹਨਾਂ ਨੂੰ, ਗਿਫਟ ਭੇਜਦੇ ਆ। ਤੇ ਫਿਰ ਕੋਠੀ ਜਦੋਂ ਕਾਰਾਂ ਤੇ ਮੋਟਰਸਾਈਕਲ ਬਾਰੇ ਪੁੱਛਿਆ ਜਾਂਦਾ, ਹਰ ਇੱਕ ਗੱਲ ਆ, ਇਹ ਵੀ ਲੋਨ ਤੇ ਆ, ਇਹ ਵੀ ਲੋਨ ਤੇ ਆ, ਇਹ ਵੀ ਲੋਨ ਤੇ ਆ। ਤੇ ਫਿਰ ਹੁਣ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਇਹ ਆਈ ਆ ਕਿ ਅਮਨਦੀਪ ਕੌਰ ਦਾ ਜਿਹੜਾ ਕਿ ਕਨੈਕਸ਼ਨ ਕਿਤੇ ਨਾ ਕਿਤੇ ਪਾਕਿਸਤਾਨ ਦੇ ਨਾਲ ਜਾ ਕੇ ਜੁੜਦਾ ਜ਼ਰੂਰ ਆ, ਪਰ ਇਹਦੀ ਜੇਕਰ ਇਨਵੈਸਟੀਗੇਸ਼ਨ ਪੂਰੀ ਤਰ੍ਹਾਂ ਕੀਤੀ ਜਾਵੇ ਤਾਂ ਇਹ ਪਾਕਿਸਤਾਨ ਦੇ ਵਿੱਚ ਕਿਸ ਦੇ ਨਾਲ ਸੰਬੰਧ ਰੱਖਦੀ ਆ, ਕਿੱਥੋਂ ਉਹ ਸੂਟ ਮੰਗਾਉਂਦੀ ਆ। ਕਿਉਂਕਿ ਜੇਕਰ ਕੋਈ ਸਿੱਖ ਬੱਚਾ ਪਾਕਿਸਤਾਨ ਜਾ ਆਵੇ, ਨਨਕਾਣਾ ਸਾਹਿਬ ਵਾਹਗਾ ਬਾਰਡਰ ਦੇ ਤਹਿਤ ਆ, ਉਹਦੇ ਉੱਤੇ ਦੇਸ਼ ਧਰੋਹ ਦਾ ਪਰਚਾ, ਉਹਨੂੰ ਚੱਕਿਆ ਜਾਂਦਾ ਗਾ। ਕਿੰਨੇ ਮੁੰਡੇ ਚੱਕ ਲਏ ਤੁਹਾਡੇ ਸਾਹਮਣੇ ਪੁਲਿਸ ਨੇ, ਕਿਉਂਕਿ ਉਹ ਪਾਕਿਸਤਾਨ ਜਾ ਕੇ ਆਏ ਸੀ ਜਾਂ ਆਪਾਂ ਕਹਿ ਲਈਏ ਨਨਕਾਣਾ ਸਾਹਿਬ ਜਾ ਕੇ ਆਏ ਸੀ। ਤੇ ਹੁਣ ਸਰੇਆਮ ਇਹ ਬੀਬਾ ਕਹਿ ਰਹੀ ਆ, ਲੇਡੀ ਕਾਂਸਟੇਬਲ ਅਮਨਦੀਪ ਕੌਰ ਆ, ਕਿ ਜਿਹੜੇ ਮੈਂ ਸੂਟ ਲਿਆਉਣੀ ਆ ਪਾਕਿਸਤਾਨ ਤੋਂ, ਉਹ ਮੈਨੂੰ ਗਿਫਟ ਆਉਂਦੇ ਆ। ਹੁਣ ਭਾਈ ਗਿਫਟ ਕੌਣ ਕਰਦਾਗਾ, ਕੌਣ ਪਾਕਿਸਤਾਨ ਦੇ ਵਿੱਚ ਰਹਿੰਦਾਗਾ? ਸਭ ਤੋਂ ਵੱਡਾ ਇਹ ਸਵਾਲ ਆ ਅੱਜ ਦਾ। ਬੇਸ਼ੱਕ ਮੀਡੀਆ ਨੂੰ ਇਸ ਗੱਲ ਤੇ ਜਿਹੜਾ ਵਿਸਾਰ ਦਿੱਤਾ ਗਾ, ਕਿਉਂਕਿ ਇਹ ਸਭ ਤੋਂ ਵੱਡੀ, ਕਿਉਂਕਿ ਇਹ ਇੰਟਰਵਿਊ ਦੇ ਵਿੱਚ ਮੰਨੀ ਆ ਕਿ ਮੈਂ ਪਾਕਿਸਤਾਨੀ ਸੂਟ ਆਉਂਦੇ ਆ, ਮੈਨੂੰ ਪਾਉਂਦੀ ਆ ਤੇ ਮੈਨੂੰ ਗਿਫਟ ਦੇ ਵਿੱਚ ਆਉਂਦੇ ਆ। ਹੁਣ ਕਦੇ ਬੀਬਾ ਦਾ ਇਹ ਪਾਕਿਸਤਾਨ ਦੇ ਨਾਲ ਸੰਬੰਧ ਤਾਂ ਨਹੀਂ ਕਦੇ ਕੋਈ ਹੋ ਸਕਦਾ, ਕੋਈ ਇਹ ਜਿਹੜਾ ਕਿ ਜੰਗ ਲੱਗੀ ਸੀ ਜਾਂ ਜੰਗ ਤੋਂ ਬਾਅਦ ਹੋਰ ਕੋਈ ਚੀਜ਼ਾਂ ਪਾਕਿਸਤਾਨ ਨੂੰ ਦੱਸਦੀ ਹੋਵੇ, ਇਸ ਕਰਕੇ ਇਹਦੇ ਉੱਤੇ ਜਿਹੜਾ ਐਡਾ ਫਤੂਰ ਚੜ੍ਹਿਆ ਗਾ, ਐਡਾ ਹੰਕਾਰ ਚੜ੍ਹਿਆ ਗਾ ਕਿ ਪੱਤਰਕਾਰ ਨੇ ਇੱਕ ਨੇ ਕੋਠੀ ਵਿਖਾ ਦਿੱਤੀ ਕਿ ਭਾਈ ਆਹ ਅਮਨਦੀਪ ਕੌਰ ਦੀ ਕੋਠੀ ਆ, ਇਹਦੇ ਉੱਤੇ ਬੁਲਡੋਜ਼ਰ ਚੱਲਣਾ ਚਾਹੀਦਾ। ਤੇ ਇਹੀ ਅਮਨਦੀਪ ਕੌਰ ਆ, ਜਦੋਂ ਜ਼ਮਾਨਤ ਤੇ ਬਾਹਰ ਆਈ ਆ, ਚੈਨਲ ਤੇ ਬੈਠ ਕੇ ਕਹਿੰਦੀ ਆ ਕਿ ਉਹ ਕੌਣ ਹੁੰਦਾ ਮੇਰੀ ਕੋਠੀ ਦਿਖਾਉਣ ਵਾਲਾ, ਉਹ ਕੌਣ ਹੁੰਦਾ ਮੇਰੀ ਕੋਠੀ ਦਿਖਾਉਣ ਵਾਲਾ, ਮੈਂ ਉਹਦੇ ਉੱਤੇ ਕੇਸ ਕਰੂੰਗੀ। ਤੇ ਅੱਜ ਚੰਡੀਗੜ੍ਹ ਦੀ ਟੀਮ ਆ ਜਿਹੜੀ, ਤੇ ਇਸੇ ਬਰਖਾਸਤ ਲੇਡੀ ਕਾਂਸਟੇਬਲ ਨੂੰ ਜਿਹੜੀ ਕਿ ਇਹਦੇ ਕੋਠੀ ਦੇ ਵਿੱਚ ਲੈ ਕੇ ਆਈ ਆ, ਤਾਂ ਮੀਡੀਆ ਵੀ ਸਾਰਾ ਉੱਥੇ ਮੌਜੂਦ ਸੀ। ਹੁਣ ਭਾਈ ਕੱਲੀ ਕੱਲੀ ਗੱਲ ਮੀਡੀਆ ਦਿਖਾ ਰਿਹਾ, ਤੈਨੂੰ ਕੋਠੀ ਵਿੱਚ ਵੜਦੀ ਵੀ ਦਿਖਾ ਰਿਹਾ, ਕੋਠੀ ਦੇ ਵਿੱਚ ਤੇਰਾ ਪਿਆ ਸਮਾਨ ਵੀ ਵਿਖਾ ਰਿਹਾ, ਕੋਠੀ ਦੀ ਕੱਲੀ ਕੱਲੀ ਚੀਜ਼ ਆ ਜਿਹੜੀ ਵਿਜੀਲੈਂਸ ਦੀ ਟੀਮ ਆ ਜਿਹੜੀ ਉਹ ਚੈਕਿੰਗ ਕਰ ਰਹੀ ਆ। ਤੂੰ ਕਹਿੰਦੀ ਸੀ 1500-1500 ਦੀਆਂ ਕੁਰਸੀਆਂ ਜਿੱਥੋਂ ਮਰਜ਼ੀ ਲੈ ਲਓ ਮੇਲੇ ਤੋਂ। ਇਹ ਤਾਂ ਹੁਣ ਪਤਾ ਲੱਗੂਗਾ ਕਿ 1500 ਦੀਆਂ ਕਿ ਕਿੰਨੇ ਦੀਆਂ ਆਉਂਦੀਆਂ ਨੇ। ਇਹ ਤਾਂ ਜਦੋਂ ਉਹਨਾਂ ਦਾ ਇੰਟੈਲੀਜੈਂਸ ਜਾਂ ਆਪਾਂ ਕਹਿ ਦਈਏ ਕਿ ਜਿਹੜਾ ਕਿ ਕਰਮਚਾਰੀ ਆ, ਜਿਹੜਾ ਕਿ ਮੇਨਟੇਨ ਕਰਦਾ ਸਾਰੇ ਸਮਾਨ ਦਾ ਜਿਹੜਾ ਡਾਟਾ ਲਿਖੂਗਾ ਕਿ ਭਾਈ ਇਹਦਾ ਜਿਹੜਾ ਕੁੱਲ ਰਕਮ ਆ ਸੋਫਿਆਂ ਦੀਆਂ, ਘੜੀਆਂ ਦੀਆਂ, ਕੋਠੀ ਦੀਆਂ, ਜਾਣੀ ਕਿ ਜਿੰਨਾ ਵੀ ਸਮਾਨ ਪਿਆ ਵੀ ਉਹਦੀ ਕਿੰਨੀ ਰਕਮ ਬਣਦੀ ਹੈ, ਕਿੱਥੋਂ ਰੁਪਿਆ ਆਇਆ, ਕੋਠੀ ਕਿਹੜੇ ਕਿਹੜੇ ਟਾਈਮ ਦੇ ਵਿੱਚ ਪਾਈ ਗਈ ਆ, ਕਿੱਥੋਂ ਸੀਮੈਂਟ ਆਇਆ, ਕਿੱਥੋਂ ਬਜਰੀ ਆਈ ਆ, ਜਾਣੀ ਕਿ ਸਾਰਾ ਭਾਈ ਡਿਟੇਲ ਖੰਗਾਲੀ ਜਾਊਗੀ, ਕਿੰਨੇ ਮਿਸਤਰੀ ਲੱਗੇ ਹੋਏ ਸੀ, ਕਿੰਨੀ ਉਹਨਾਂ ਦੀ ਦਿਹਾੜੀ ਸੀ, ਜਾਣੀ ਕਿ ਮੈਂ ਕਹਿੰਦਾ ਕਿ ਜ਼ੀਰੋ ਤੋਂ ਤਹਿ ਤੱਕ ਜਾਇਆ ਜਾਊਗਾ ਹੁਣ। ਤੇ ਹੁਣ ਪਤਾ ਲੱਗੂਗਾ ਕਿ ਭਾਈ ਆਮਦਨ ਤੋਂ ਵੱਧ ਸੋਰਸ ਇਹਨੇ ਕਿਵੇਂ ਬਣਾਇਆ, ਇਹਦੇ ਕੋਲ ਰੁਪਈਆ ਕਿੱਥੋਂ ਆਇਆਗਾ। ਕਿਉਂਕਿ ਪਹਿਲਾਂ ਤਾਂ ਪੁਲਿਸ ਨੇ, ਬਠਿੰਡਾ ਪੁਲਿਸ ਨੇ ਮਾੜੀ ਰਗੜ ਕੇ ਜਿਹੜੀ ਸੜ ਦਿੱਤੀ ਸੀ ਇਹਨੂੰ, ਕਿਉਂਕਿ ਕਿਤੇ ਨਾ ਕਿਤੇ ਇਹ ਕਹਿੰਦੇ ਹੁੰਦੇ ਆ ਕਿ ਅਸੀਂ ਮੁਲਾਜ਼ਮ ਮੁਲਾਜ਼ਮ ਨੂੰ ਮਾਰ ਨਹੀਂ ਸਕਦੇ। ਇਸ ਕਰਕੇ ਲੱਗਦਾ ਕਿ ਬਠਿੰਡਾ ਪੁਲਿਸ ਨੇ ਇਹਨਾਂ ਤੋਂ ਬਹੁਤ ਪੁੱਛਗਿੱਛ ਨਹੀਂ ਕੀਤੀ ਜਾਂ ਇਹਨੇ ਦੱਸੀ ਨਹੀਂ।
ਤੇ ਇਸ ਕਰਕੇ ਜਿਹੜਾ ਕਿ ਇਹਨੂੰ ਰਿਮਾਂਡ ਵੀ ਨਹੀਂ ਮਿਲਿਆ, ਕਿਉਂਕਿ ਪੁਲਿਸ ਇਹਦੇ ਕੋਲੋਂ ਕੁਝ ਕਢਾ ਹੀ ਨਹੀਂ ਸਕੀ। ਹੁਣ ਜਿਸ ਤਰ੍ਹਾਂ ਵਿਜੀਲੈਂਸ ਦੀ ਟੀਮ ਆ, ਜਿਸ ਤਰ੍ਹਾਂ ਹੁਣ ਇਹਦਾ ਘਰ ਖੰਗਾਲਿਆ ਜਾ ਰਿਹਾ, ਕੱਲੀ ਕੱਲੀ ਚੀਜ਼ ਖੰਗਾਲੀ ਜਾ ਰਹੀ ਆ, ਤੇ ਹੁਣ ਜਾ ਕੇ ਇਹਦਾ ਕੁਝ ਨਾ ਕੁਝ ਬਣ ਸਕਦਾ ਗਾ। ਹੁਣ ਇਹਦੇ ਉੱਤੇ ਕਾਰਵਾਈ ਵੱਡੀ ਹੋ ਸਕਦੀ ਆ। ਤੇ ਹੁਣ ਮੈਂ ਤੁਹਾਨੂੰ ਦੁਬਾਰੇ ਫੇਰ ਉਸ ਗੱਲ ਤੇ ਆਪਾਂ ਆਉਣੇ ਆ ਕਿ ਜਿਹੜੀ ਗੱਲ ਬੰਦਾ ਕਈ ਵਾਰੀ ਸੋਚਦਾ ਕਿ ਮੈਂ ਇਹ ਗੱਲ ਕਹਿਣੀ ਨਹੀਂ, ਪਰ ਕੁਦਰਤ ਉਹਦੇ ਮੂੰਹ ਦੇ ਵਿੱਚੋਂ ਉਹ ਗੱਲ ਕਢਾ ਦਿੰਦੀ ਆ। ਹੁਣ ਕਈ ਗੱਲਾਂ ਇਸ ਅਮਨਦੀਪ ਕੌਰ ਨੇ ਖੁਦ ਕਬੂਲੀਆਂ ਨੇ, ਖੁਦ ਇਹਨੇ ਗੱਲ ਕਹੀ ਆ ਕਿ ਗੱਡੀ ਦੇ ਮੈਂ ਉਦੋਂ ਵੇਚੀ ਸੀ, ਮੈਂ ਇੰਨੇ ਦੀ ਨਗਦ ਲੈਤੀ ਸੀ। ਉਹੀ ਗੱਲ ਆਉਂਦੀ ਹੈ ਕਿ 80,000 ਵਾਲਾ ਬੰਦਾ ਜਿਹੜਾ ਮਰਜ਼ੀ ਤੁਸੀਂ ਕਹਿ ਲਓ ਕਿ ਜਿਹੜੀ 80,000 ਆਉਂਦੀ ਹੋਵੇ, ਤਨਖਾਹ 80 ਹੋਵੇ, 85 ਹੋਵੇ, ਨਾ ਭਾਈ ਉਹ ਕਰੋੜਾਂ ਦੀ ਕੋਠੀ ਬਣਦੀ ਹੈ ਉਹਦੀ, ਨਾ ਉਹਦੇ ਕੋਲ ਥਾਰ ਗੱਡੀਆਂ, ਨਾ ਬੁਲਟ ਮੋਟਰਸਾਈਕਲ, ਨਾ ਕੋਈ ਹੋਰ ਗੱਡੀਆਂ, ਨਾ ਰੋਲੈਕਸ ਦੀਆਂ ਘੜੀਆਂ, ਨਾ ਗੁੱਚੀ ਦੀਆਂ ਐਨਕਾਂ, ਨਾ ਮਹਿੰਗੇ ਮਹਿੰਗੇ ਸੋਫੇ ਤੇ ਨਾ ਹੀ ਆਲੀਸ਼ਾਨ ਜਿਹੜੀਆਂ ਕੋਠੀਆਂ ਤੇ ਨਾ ਹੀ ਮਹਿੰਗੇ ਮਹਿੰਗੇ 15-15, 20-20 ਹਜ਼ਾਰ ਦੇ ਸੂਟ ਨਹੀਂ ਪਾਏ ਜਾ ਸਕਦੇ। ਜਿਹੜਾ ਮਰਜ਼ੀ ਜਿੰਨਾ ਜ਼ੋਰ ਲਾ ਕੇ ਤੁਸੀਂ ਵੇਖ ਲਓ, ਜਿਹਦੇ ਲੱਖ ਰੁਪਈਆ ਤਨਖਾਹ ਹੋਵੇ ਉਹਦਾ ਵੀ ਨਹੀਂ ਘਰ ਪੂਰਾ ਹੁੰਦਾ, ਕਿਉਂਕਿ ਖਰਚੇ ਇੰਨੇ ਜ਼ਿਆਦੇ ਨੇ। ਲੋਨ ਤੋਂ ਕੀ ਕਟਾਊਗੀ? ਕਹਿੰਦੀ ਮੈਂ ਇਹਦਾ ਵੀ 50 ਲੱਖ ਰੁਪਈਆ ਲੈਤਾ ਗਾ। ਹੁਣ 50 ਲੱਖ ਦਾ ਤੁਸੀਂ ਇਹ ਦੇਖ ਲਓ ਕਿ ਕਿਸ਼ਤ ਕਿੰਨੀ ਬਣਦੀ ਆ, ਫੇਰ ਤਾਂ ਇਹਦੀ ਸਾਰੀ ਕਿਸ਼ਤ ਹੀ ਕੱਟੀ ਜਾਂਦੀ ਆ ਇਹਦੇ ਹਿਸਾਬ ਦੇ ਨਾਲ ਤਾਂ। ਜਾਣੀ ਕਿ ਲੋਕਾਂ ਨੂੰ ਬੁੱਧੂ ਬਣਾਇਆ, ਬੁੱਧੂ ਬਣਾ ਕੇ ਰੱਖਿਆ। ਤੇ ਇਹਨੇ ਇਕੱਲੇ ਲੋਕਾਂ ਨੂੰ ਨਹੀਂ, ਇਹਨੇ ਆਪਣੀ ਸਰਕਾਰ ਨੂੰ ਵੀ ਤੇ ਆਪਣੀ ਪੁਲਿਸ ਨੂੰ ਵੀ ਬੁੱਧੂ ਬਣਾਇਆ। ਜਾਣੀ ਕਿ 4 ਸਾਲਾਂ ਤੋਂ, 2021-22 ਤੋਂ ਲੈ ਕੇ ਜਿਹੜਾ ਇਹ ਕਾਲਾ ਧੰਦਾ ਕਰਦੀ ਸੀ, ਚਿੱਟਾ ਹੁਣ ਸਰੇਆਮ ਫੜਿਆ ਗਿਆ। ਹੁਣ ਚਿੱਟਾ ਕਹਿੰਦੀ ਪਲਾਂਟ ਕੀਤਾ ਸੀ ਕਿਸੇ ਦੇ। ਤੂੰ ਐਡੀ ਭਲੀ ਮਾਨਸ ਆ ਕਿ ਭਾਈ ਚਿੱਟਾ ਤੇਰੇ ਤੇ ਪਲਾਂਟ ਕਰ ਜੂਗਾ? ਤੂੰ ਤਾਂ ਉਹ ਗੱਲ ਕਰਦੇ ਹੁੰਦੇ ਆ ਕਿ 13 ਪੱਤਰਾਂ ਦੀ ਤਾਰੂ ਆ, ਤੂੰ ਤਾਂ ਬੜੇ ਵੱਡਿਆਂ ਦੇ ਪੈਰ ਨਹੀਂ ਲੱਗਣ ਦਿੰਦੀ, ਚਿੱਟਾ ਤੇਰੇ ਕਿਵੇਂ ਪਲਾਂਟ ਕਰ ਜੂਗਾ? ਅਸਲ ਤੈਨੂੰ ਨਾ ਕਿਸੇ ਦਾ ਘਰ ਪੱਟਣਾ ਬਹੁਤ ਮਾੜੀ ਗੱਲ ਆ। ਤੂੰ ਉਸ ਗੁਰਮੀਤ ਕੌਰ ਦਾ ਘਰ ਪੱਟਿਆ ਗਾ, ਉਹੀ ਉਹਨਾਂ ਦੇ ਬੱਚੇ ਨੇ, ਜਿਹੜੀਆਂ ਦੋ ਕੁੜੀਆਂ ਨੇ, ਅੱਜ ਉਹ ਮੁਹਤਾਜ ਨੇ ਆਪਣੇ ਬਾਪ ਬਿਨਾਂ, ਤੇ ਉਹ ਤੁਹਾਨੂੰ ਲੈ ਕੇ ਬਹਿ ਜਾਣਗੀਆਂ ਦੋਨਾਂ ਨੂੰ। ਤੁਸੀਂ ਅੱਜ ਦੀ ਗੱਲ ਯਾਦ ਰੱਖ ਲਿਓ, ਕਿਉਂਕਿ ਲੜਕੀਆਂ ਦਾ ਕੀ ਕਸੂਰ ਆ? ਚੱਲ ਮਾਂ ਦਾ ਕਸੂਰ ਮੰਨ ਲੈਂਦੇ ਆ, ਉਹ ਬਹਿ ਕੇ ਨਿਬੜ ਸਕਦਾ ਸੀ, ਜਾਂ ਕੋਈ ਭਾਈ ਤੁਸੀਂ ਕੋਈ ਤਲਾਕ ਵਗੈਰਾ ਕਰ ਲੈਂਦੇ। ਇਹ ਗੱਲਾਂ ਵੀ ਨਹੀਂ, ਪਰ ਇਹਦੇ ਪਿੱਛੇ ਵੱਡੇ ਰਾਜ਼ ਨੇ, ਇਹਦੇ ਗੱਲਾਂ ਪਿੱਛੇ ਵੱਡੇ ਰਾਜ਼ ਨੇ। ਜਿਹੜਾ IPS ਅਧਿਕਾਰੀ ਕੌਣ ਨੇ, ਉਹ SHO ਕੌਣ ਆ ਜਿਹੜੇ ਫਾਜ਼ਿਲਕਾ ਤੋਂ ਡਿਊਟੀ ਕਰਦੇ ਹੋਏ ਜਿਹੜਾ ਕਿ ਬਠਿੰਡੇ ਤੋਂ ਫਾਜ਼ਿਲਕਾ ਜਾਂਦੇ ਹੁੰਦੇ ਸੀ, ਹਾਲੇ ਤੱਕ ਉਹਨਾਂ ਦਾ ਪਤਾ ਨਹੀਂ ਲੱਗਿਆ। ਨਾਲੇ ਕਲੀਅਰ ਕੱਟ ਹੋ ਗਿਆ ਕਿ ਇਹਨੇ ਕਿਹਾ ਕਿ ਮੈਂ ਅਫਸਰਾਂ ਨੂੰ ਫੋਨ ਕਰਾਉਣੀ ਆ, ਤੁਹਾਡੀਆਂ ਪੈਂਟਾਂ ਗਿੱਲੀਆਂ ਹੋ ਜਾਣਗੀਆਂ, ਤੇ ਅੱਜ ਮੁੱਕਰਦੀ ਆ, ਕਹਿੰਦੀ ਮੈਂ ਗੱਡੀ ਨੂੰ ਲੌਕ ਵੀ ਲਾ ਸਕਦੀ ਸੀ। ਪਰ ਜਦੋਂ ਬੰਦੇ ਦੀ ਮੱਤ ਮਾਰੀ ਜਾਵੇ ਉਦੋਂ ਕੁਝ ਨਹੀਂ ਸੁੱਝਦਾ, ਉਦੋਂ ਨਾ ਲੌਕ ਲੱਗਦੇ ਆ ਨਾ ਉਦੋਂ ਫੋਨ ਹੁੰਦਾਗਾ, ਕਿਉਂਕਿ ਤੁਹਾਨੂੰ ਐਂ ਸੀ ਕਿ ਮੈਨੂੰ ਤਾਂ ਪੁੱਛਗਿੱਛ ਕਰਕੇ ਛੱਡ ਦੇਣਗੇ, ਤੈਨੂੰ ਇਹ ਨਹੀਂ ਪਤਾ ਸੀ ਕਿ ਮੈਨੂੰ ਫੜ ਲੈਣਗੇ, ਗ੍ਰਿਫਤਾਰ ਕਰ ਲੈਣਗੇ, ਕਿਉਂਕਿ ਤੁਹਾਨੂੰ ਪਤਾ ਸੀ ਕਿ ਮੇਰੀ ਪਹੁੰਚ ਜ਼ਿਆਦੇ ਆ, ਇਸ ਕਰਕੇ ਮੈਨੂੰ ਨਹੀਂ ਫੜ ਸਕਦੇ। ਹੁਣ ਕਈ ਗੱਲਾਂ ਇਹਦੇ ਵਿੱਚ ਸਾਹਮਣੇ ਆਉਣ ਵਾਲੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਜੇਕਰ ਮਾਨ ਸਰਕਾਰ ਪੂਰੀ ਇਹ ਕਹਿੰਦੀ ਆ ਕਿ ਭਾਈ ਅਸੀਂ ਜਿੱਥੇ ਗਰੀਬਾਂ ਦੇ ਘਰ ਢਾਏ ਆ, ਬੁਲਡੋਜ਼ਰ ਚੱਲਿਆਗਾ, ਜੇਕਰ ਇਸ ਦੀ ਕੋਠੀ ਵੀ ਆਮਦਨ ਤੋਂ ਵੱਧ ਜਾਇਦਾਦ ਤੋਂ ਬਣੀ ਹੋਈ ਕੋਠੀ ਆ, ਜੇਕਰ ਚਿੱਟੇ ਨਾਲ ਬਣੀ ਹੋਈ ਕੋਠੀ ਆ, 2 ਨੰਬਰ ਦਾ ਪੈਸਾ ਕਿੱਥੋਂ ਆਇਆਗਾ, ਤਾਂ ਇਹਦੇ ਉੱਤੇ ਬੁਲਡੋਜ਼ਰ ਚਲਾਉਣਾ ਜ਼ਰੂਰੀ ਆ। ਐਵੇਂ ਲੋਕਾਂ ਦੇ ਗਰੀਬਾਂ ਦੇ ਘਰ ਢਾਹ ਕੇ ਤੁਸੀਂ ਇਹ ਸਾਬਤ ਨਾ ਕਰੋ। ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਭਗਵੰਤ ਮਾਨ ਨੇ ਖੁਦ ਕਿਹਾ ਸੀ ਕਿ ਸਾਡਾ ਲੀਡਰ ਹੋਵੇ, ਚਾਹੇ ਕੋਈ ਪੁਲਿਸ ਮਹਿਕਮਾ ਹੋਵੇ, ਚਾਹੇ ਕੋਈ ਹੋਰ ਹੋਵੇ, ਅਸੀਂ ਹਰ ਇੱਕ ਦੇ ਘਰ ਉੱਤੇ ਜਿਹੜਾ ਬੁਲਡੋਜ਼ਰ ਚਲਾਵਾਂਗੇ। ਘੱਟੋ ਘੱਟ 30-35% ਜਿਹੜੀਆਂ ਕਾਲੀਆਂ ਭੇਡਾਂ ਨੇ ਉਹ ਪੁਲਿਸ ਦੇ ਵਿੱਚ ਚਿੱਟਾ ਕਰਦੀਆਂ ਨੇ, ਚਿੱਟਾ ਵੇਚਦੀਆਂ ਨੇ, ਹੋਰ ਗੋਲੀ ਗੱਟਾ ਖਾਂਦੀਆਂ ਨੇ ਤੇ ਵੇਚਦੀਆਂ ਨੇ। ਕਿਉਂਕਿ ਤੁਹਾਨੂੰ ਪਹਿਲਾਂ ਪਤਾ ਹੋਊਗਾ ਕਿ ਬਠਿੰਡੇ ASI ਆ ਜਿਹੜਾ ਚਿੱਟਾ ਲੈ ਕੇ ਜਿਹੜਾ ਜੇਲ੍ਹ ਦੇ ਵਿੱਚ ਜਾਂਦਾ ਸੀ, ਤਾਂ ਉਹਨੂੰ ਮੌਕੇ ਤੇ ਫੜਿਆ ਗਿਆ ਤੇ ਬੋਲਦਾ ਮੈਂ ਤਾਂ ਇਹ ਜਿਹੜਾ ਇੱਕ ਉਹਨੂੰ ਕੀ ਕਹਿੰਦੇ ਹੁੰਦੇ ਆ, ਗਾਂਜਾ ਜਾਂ ਕੁਝ ਹੋਰ ਇਹੋ ਜਿਹਾ ਕੁਝ, ਕਹਿੰਦਾ ਮੈਂ ਤਾਂ ਲੈ ਕੇ ਜਾਂਦਾ ਸੀ, ਸੁਲਫਾ, ਸੌਰੀ, ਸੁਲਫਾ ਲੈ ਕੇ ਜਾਂਦਾ ਸੀ, ਕਹਿੰਦਾ ਮੈਂ ਤਾਂ ਅੰਦਰ। ਦੇਖ ਲਓ, ਸੁਲਫੇ ਨੂੰ ਨਸ਼ੇ ਨਹੀਂ ਮੰਨਦੇ, ਜਿਹੜੇ ਕਿ ਬਰਬਾਦੀ ਦਾ ਰਾਹ ਤੁਰਿਆ ਹੋਇਆ ਹੈਗਾ, ਜਿਹੜਾ ਬਰਬਾਦੀ ਦੇ ਰਾਹ ਤੇ ਪੈਂਦੇ ਆ। ਕਹਿੰਦਾ ਮੈਂ ਤਾਂ ਚੀਜ਼ ਲਪੇਟ ਕੇ ਦੇਤੀ, ਕਾਹਨੂੰ ਤੁਹਾਨੂੰ ਪਤਾ ਹੈਗਾ। ਤੇ ਲੋਕਾਂ ਨੂੰ ਤੁਸੀਂ ਕੁੱਟਣਾ ਜਾਣਦੇ ਹੋ, ਲੋਕਾਂ ਨੂੰ ਮਾਰਨਾ ਜਾਣਦੇ ਹੋ, ਲੋਕਾਂ ਦੇ ਡਾਂਗਾਂ ਮਾਰਨਾ ਜਾਣਦੇ ਹੋ, ਲੋਕਾਂ ਦੇ ਕਰੰਟ ਲਾਉਣਾ ਜਾਣਦੇ ਹੋ, ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਣਾ ਜਾਣਦੇ ਹੋ, ਜਾਂ ਚਲਾਨ ਕੱਟਣ ਜਾਣਦੇ ਹੋ, ਜਾਂ ਲੋਕਾਂ ਤੋਂ ਰਿਸ਼ਵਤ ਕਿਵੇਂ ਲੈਣੀ ਆ ਇਹ ਜਾਣਦੇ ਹੋ। ਇਹ ਕੰਮ ਤੁਹਾਡੇ ਲਈ ਵਧੀਆ ਹੈਗਾ ਤੇ ਇਹ ਤੁਹਾਨੂੰ ਇਹਦਾ ਗਿਆਨ ਵੀ ਆ, ਇਹਦਾ ਕਾਨੂੰਨ ਦਾ ਤੁਹਾਨੂੰ ਪੂਰਾ ਪੂਰਾ ਗਿਆਨ ਆ। ਤੇ ਪਰ ਜਿਹੜਾ ਕਿ ਚਿੱਟਾ ਲੈ ਕੇ ਜਾਣਾ ਅਖੇ ਇਹ ਸਾਨੂੰ ਨਹੀਂ ਪਤਾ। ਵਾਹ ਜੀ ਵਾਹ, ਇਹ ਆ ਪੰਜਾਬ ਪੁਲਿਸ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਇਹਨਾਂ ਕਾਲੀਆਂ ਭੇਡਾਂ ਜੋ ਪੁਲਿਸ ਦੇ ਵਿੱਚ ਬੈਠੀਆਂ ਨੇ ਅਤੇ ਹੋਰ ਵੀ ਨੰਗੀਆਂ ਹੋ ਸਕਣ। ਜੇਕਰ ਅਮਨਦੀਪ ਕੌਰ ਤੋਂ ਪੂਰੀ ਤਰ੍ਹਾਂ ਪੁੱਛਗਿੱਛ ਹੋ ਜੇ ਤਾਂ ਵੱਡੇ ਵੱਡੇ ਖੁਲਾਸੇ ਹੋ ਸਕਦੇ ਆ। ਜੇਕਰ ਭਾਈ ਪਾਵਰਫੁੱਲ ਹੋਈ ਆ ਤੇ ਜੇਕਰ ਇਹਦੇ ਜਿਹੜਾ ਪਿੱਛੇ ਜਿਹੜਾ ਬੈਕ ਹੀ ਐਡੀ ਵੱਡੀ ਹੋਈ ਆ ਤੇ ਭਾਈ ਫੇਰ ਤਾਂ ਕੀ ਕਹਿਣਾਗਾ, ਤੇ ਨਹੀਂ ਇਹ ਤੋਂ ਵੱਡੇ ਖੁਲਾਸੇ ਹੋ ਸਕਦੇ ਨੇ। ਪਾਕਿਸਤਾਨ ਵਾਲੀ ਗੱਲ ਬਹੁਤ ਵੱਡੀ ਚੀਜ਼ ਆ।
ਜੇ ਇੱਥੇ ਕੋਈ ਪਾਕਿਸਤਾਨ ਦੀ ਪੋਸਟ ਪਾ ਦੇ, ਪਾਕਿਸਤਾਨ ਦਾ ਨਾਮ ਲੈ ਲੈ, ਉਹਨੂੰ ਫੜ ਲੈਂਦੇ ਆ। ਇਹ ਸਰੇਆਮ ਕਹਿੰਦੇ ਆ ਕਿ ਮੈਨੂੰ ਪਾਕਿਸਤਾਨ ਤੋਂ ਸੂਟ ਆਉਂਦੇ ਆ, ਗਿਫਟ ਆਉਂਦੇ ਆ। ਇਹਨੂੰ ਕਿਹੜਾ ਗਿਫਟ ਕਰ ਰਿਹਾ ਪਾਕਿਸਤਾਨ ਤੋਂ? ਕੌਣ ਆ ਉਹ ਗਿਫਟ ਕਰਨ ਵਾਲਾ? ਇਹਦੇ ISI ਦਾ ਏਜੰਟ ਤਾਂ ਨਹੀਂ ਕੋਈ ਬੈਠਾ ਉੱਤੇ ਗਿਫਟ ਕਰ ਰਿਹਾ ਇਹਨੂੰ? ਇਹ ਵੱਡੇ ਜਾਣੀ ਕਿ ਵੱਡੇ ਸਵਾਲ ਨੇ, ਇਹਨੂੰ ਸਮਝਣਾ ਜ਼ਰੂਰੀ ਹੈ ਸਾਡੇ ਲਈ। ਤੇ ਇਸ ਕਰਕੇ ਆਪਣੇ ਕਮੈਂਟ ਜ਼ਰੂਰ ਲਿਖਿਓ। ਤਾਂ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਦਿਓ ਮੈਨੂੰ ਇਜਾਜ਼ਤ। ਤੁਸੀਂ ਵੇਖਦੇ ਰਹੋ PUNJABI VIRSA TV।